ਲੈ ਮਿੱਤਰੋ, ਪਿੰਡ ਰਣ ਸਿੰਘ ਵਾਲੇ ਤੋਂ ਬਾਈ ਸੇਵਕ ਦੇ ਘਰੇ ਪਹੁੰਚੇ ਆ। ਲਾਸਟ ਤੱਕ ਵੀਡੀਓ ਦੇਖਿਓ, ਬਾਈ ਨਾਲ ਵੀ ਗੱਲਬਾਤ ਕਰਾ ਦਾਂਗੇ। ਕੇਰਾਂ ਤੁਹਾਨੂੰ ਸਾਰੀਆਂ ਤੇ ਕੈਮਰਾ ਮਾਰ ਕੇ ਚੈੱਕ ਕਰਾ ਰਹੇ ਆ। ਝੋਟੀਆਂ ਬਹੁਤ ਜ਼ਿਆਦਾ ਬਾਕਮਾਲ ਨੇ, ਰੇਟ ਵੀ ਵਾਜਬ ਰਹਿਣੇ ਨੇ। ਆ ਜਾ ਲੈ ਬਾਈ, ਬਾਈ ਨਾਲ ਕਰਾਉਣੇ ਆ ਗੱਲਬਾਤ। ਆ ਜਾਓ ਜੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਤੇ ਪਹਿਲਾਂ ਪਿੰਡ ਤੇ ਆਪਦਾ ਐਡਰੈਸ ਦੱਸ ਦਿਓ ਵੀਰੇ।
ਪਿੰਡ ਬਈ ਹੈਗਾ ਰਣ ਸਿੰਘ ਵਾਲਾ, ਨਾਮ ਮੇਰਾ ਹੈਗਾ ਜੀ ਸੇਵਕ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਅੱਛਾ ਜੀ। ਤਿੰਨ ਨਗ ਨੇ ਅੱਜ ਆਪਣੇ ਲਵੇ?
ਤਾਂ ਅੱਜ ਤਿੰਨ ਨਾਗ ਆ ਜੀ। ਊਂ ਤਾਂ ਆਪਣੇ ਕੋਲੇ ਪੰਜ ਪੰਜ ਛੇ ਛੇ ਨਾਗ ਹੁੰਦੇ ਆ ਜੀ।
ਉਮਰ? ਅੱਛਾ ਜੀ।
ਹਾਂ, ਉਹ ਦੋ ਕੱਟੀਆਂ ਹੁਣੀ ਲੈ ਕੇ ਗਏ ਹੈਗੇ।
ਕਿੱਧਰੋਂ ਸ਼ੁਰੂ ਕਰੀਏ? ਇੱਧਰੋਂ ਹੀ ਕਰ ਲਈਏ?
ਇਧਰ ਇਧਰੋਂ ਕਰ ਲਓ, ਨੀਲੀ ਤੋਂ ਕਰ ਲਓ।
ਇਹਦੀ ਉਮਰ ਕਿੰਨੀ ਆ ਬਈ?
ਇਹਦੀ ਬਈ ਹੈਗੀ ਆ ਡੇਢ ਕੁ ਸਾਲ ਦੀ ਆ। ਤੇ ਹਾਂ ਹਾਂ ਇਹ ਨੀਲੀ ਨੀਲੀ ਰਾਵੀ ਆ ਬਈ, ਫਿਰੋਜ਼ਪੁਰ ਬਾਰਡਰ ਬੈਲਟ ਦੀ ਆ।
ਅੱਛਾ, ਜਿਹੜੀ ਇਹਦੀ ਕੁਆਲਿਟੀ ਨੂੰ ਆਪਾਂ ਕੀ ਕਹਾਂਗੇ ਬਈ, ਕਿਹੜੇ ਪੱਟੇ ਚ ਆ ਗਈ? ਬਾਰਡਰ ਬੈਲਟ ਦੀ। ਉਮਰ ਕਿੰਨੀ ਆ ਬਈ?
ਹਾਂ, ਇਹਦੀ ਡੇਢ ਕੁ ਸਾਲ ਆ ਬਈ। ਹਾਂ, ਝੋਲੀ ਝੋਲੀ ਦੀ ਸਾਫ਼ ਹੋਊਗੀ ਕੱਟੀ ਬਈ ਸਾਰੀ।
ਅੱਛਾ, ਲੈ ਝੋਲੀ ਝੋਲੀ ਕਰਾ ਦੇ ਬਈ ਚੈੱਕ। ਮਾਰਕਿੰਗ ਸਾਰੀ ਕਵਰ ਕਰਦੀ ਹੈ ਨਾ ਬਈ?
ਹਾਂ ਹਾਂ, ਸਾਰੀ ਬਈ ਸਾਰੀ।
ਠੀਕ ਹੈ ਜੀ। ਲੈ ਕਿਰਾਂ ਤੋਰ ਕੇ ਦਿਖਾ ਦੇ ਬਈ ਇਹਨੂੰ।
ਹੂੰ।
ਕਈ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਤੋਰ ਕੇ ਦਿਖਾ ਦਈਏ ਨਾ, ਲੰਗ ਛੰਗ ਦੀ ਗਾਰੰਟੀ ਰਹੂ।
ਨਹੀਂ ਨਹੀਂ ਬਈ, ਆਪਾਂ ਪਸ਼ੂ ਉਹੋ ਜਿਹਾ ਲੈਂਦੇ ਨਹੀਂ, ਆਪਾਂ ਮਾਲ ਸਾਰਾ ਸਾਫ਼ ਸੁਥਰਾ ਲੈਂਦੇ ਹਾਂ।
ਅੱਛਾ ਜੀ।
ਨਾ ਪੰਜਵਾਂ ਕੋਈ ਫੋਟ ਛਾਂਗ ਵਾਲਾ ਲੈਂਦੇ ਆ, ਨਾ ਕੋਈ ਹੋਰ ਸਾਰਾ।
ਕਿੰਨੇ ਕ ਟਾਈਮ ਦਾ ਕੰਮ ਆ ਆਪਣਾ ਬਈ?
ਹੋ ਗਏ ਬਈ ਦੋ ਢਾਈ ਸਾਲ।
ਠੀਕ ਹੈ, ਲੈ ਕਰਾਂ ਤੋਰ ਕੇ ਦਿਖਾ ਦੇ ਬਈ।
ਹਾਂਜੀ।
ਲੈ ਜਾ, ਮੋੜ ਲਿਆ ਬਈ, ਮੋੜ ਲਿਓ ਜੀ, ਮੋੜ ਲਿਓ। ਕੁਆਲਿਟੀ ਬਾਈ ਬਹੁਤ ਹੀ ਜ਼ਿਆਦਾ ਬਾਕਮਾਲ ਆ। ਨੀਲੀ ਦੀ ਡਿਮਾਂਡ ਵੀ ਬਹੁਤ ਜ਼ਿਆਦਾ ਆ ਨਾ ਬਾਈ?
ਇਹਦਾ ਬਈ ਮਿਲਦੀ ਬਹੁਤ ਘੱਟ ਆ ਗਈ।
ਮਿਲਦੀ ਵੀ ਬਹੁਤ ਜ਼ਿਆਦਾ ਘੱਟ ਹੈ। ਹਾਂ ਜੀ। ਲੈ ਜੀ ਮਿੱਤਰੋ, ਪੂਰੀ ਲੈਗ ਲੁੱਕ ਸਕੋਰ ਦੀ ਬਹੁਤ ਜ਼ਿਆਦਾ ਚੰਗੀ ਆ, ਬਾਡੀ ਦੀ ਵੀ ਪੂਰੀ ਚੌੜੀ ਆ ਗਈ। ਜਿਹੜੇ ਹਿਸਾਬ ਨਾਲ ਉਮਰ ਹੈ, ਹਾਈਟ ਲੈਂਥ ਵਗੈਰਾ ਬਹੁਤ ਜ਼ਿਆਦਾ ਵਧੀਆ ਹੋ ਗਈ ਹੈ ਨਾ ਬਾਈ। ਸਮੀ ਭਲੀ ਕੱਟੀ ਹੈ। ਕੀ ਡਿਮਾਂਡ ਕਰਦੇ ਆ ਵੀਰੇ ਆਪਾਂ ਇਹਦੀ?
ਡਿਮਾਂਡ ਤਾਂ ਬਈ ਚਾਲੀ ਕਰਾ ਲਓ, ਬਿਆਲੀ ਕਰਾ ਲਓ, ਅਠੱਤੀ ਹਜ਼ਾਰ ਦੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ।
ਮਾਨਤਾਨ ਹੋ ਜਾਊਗਾ? ਲੈ ਮਿੱਤਰੋ, ਅਠੱਤੀ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਤੇ ਲੈ ਅੱਗੇ ਆ ਗਈ ਦੋ ਨੰਬਰ ਵਾਲੀ ਕੱਟੀ। ਇਹਦੀ ਕੀ ਰਿਕਾਰਡ ਹੈ ਬਾਈ?
ਇਹ ਬਈ ਹੈਗੀ ਆ ਦੋ ਸਾਲ ਤੇ ਇੱਕ ਮਹੀਨਾ ਉੱਤੇ ਹੀ ਆ।
ਚੋਲੀ ਚੋਲੀ ਬਹੁਤ ਚੰਗੀ ਆ।
ਹਾਂ, ਝੋਲੀ ਝੋਲੀ ਦੀ ਬਹੁਤ ਚੰਗੀ ਆ ਕੱਟੀ।
ਇਹਦਾ ਵੀ ਸੀਮਨ ਲੈਣ ਦੇ ਕਾਬਲ ਹੈ ਨਾ?
ਹਾਂ, ਦਿਖਾ ਦੀ ਬਈ ਚੰਗੀ ਤਰ੍ਹਾਂ।
ਸੀਮਨ ਲੈਣ ਦੇ ਕਾਬਲ ਆ।
ਹਾਂ,
ਰਿੰਗ ਸਿੰਗ ਚ ਆ ਗਈ, ਬੂਥ ਲੰਬੀ ਆ ਗਈ, ਲੈਗ ਸਕੋਰ ਬਹੁਤ ਵਧੀਆ ਆ ਗਿਆ। ਇਹਦੀ ਵੀ ਬਾਡੀ ਪੂਰੀ ਚੌੜੀ ਆ, ਇਹਨੂੰ ਵੀ ਤੋਰ ਕੇ ਦਿਖਾ ਦੇ ਬਾਈ।
ਇਹ ਬਈ ਹੀਟ ਚ ਆ ਕੱਟੀ, ਤਾਰਾਂ ਕਰੀ ਜਾਂਦੀ ਆ ਕਿ ਆਪਾਂ ਟੀਕਾ ਤਾਂ ਨਹੀਂ ਲਾਉਂਦੇ, ਅਗਲੇ ਨੇ ਆਪਦੀ ਮਰਜ਼ੀ ਨਾਲ ਲਵਾਉਣਾ ਹੁੰਦਾ।
ਅੱਛਾ, ਗੱਲ ਸਹੀ ਹੈ ਬਈ। ਲੈ ਮਿੱਤਰੋ, ਕੱਟੀ ਆਉਣ ਹੀਟ ਹੈ, ਜੇ ਕਿਸੇ ਨੇ ਟੀਕਾ ਭਰਾਉਣਾ ਜਾਣ ਸਾਰ ਚਾਹੇ ਟੀਕਾ ਸੀਮਨ ਲੈ ਦੂਗੀ।
ਹਾਂ, ਭਲਾ ਜਾਂਦਾ ਕੋਈ ਟੀਕਾ ਲਵਾ ਲੇ।
ਲੈ ਕਿਨਾਂ ਤੋਰ ਕੇ ਦਿਖਾ ਦੇ ਬਾਈ।
ਹੂੰ।
ਕੁਆਲਿਟੀ ਇਹਦੀ ਵੀ ਬਾ ਕਮਾਲ ਹੈ। ਇਹਦੀ ਮਾਂ ਦਾ ਰਿਕਾਰਡ ਕੀ ਰਿਹਾ ਬਈ?
ਇਹਦਾ ਬਈ ਸਤਾਰਾਂ ਕਿਲੋ ਆ।
ਠੀਕ ਹੈ ਜੀ। ਲੈ ਮੋੜ ਲਿਆ ਜਾ ਵੀਰੇ। ਝੋਲੀ ਝੋਲੀ ਮਿੱਤਰੋ ਪੂਰੀ ਗਦੈਲੇ ਵਰਗੀ ਆ। ਹਾਈਟ ਦੇਖ ਲਓ, ਖੜਨੀ ਦੇਖ ਲਓ, ਬੂਥ ਦੇਖ ਲਓ, ਕਿਸੇ ਪਾਸਿਓਂ ਕੋਈ ਕਮੀ ਹੋਈ ਨਹੀਂ ਹੈਗੀ ਕੱਟੀ 'ਚ। ਪੂਰੀ ਵਧੀਆ ਕੁਆਲਿਟੀ ਦੀ ਕੱਟੀ ਹੈ। ਲੈ ਬੰਦੇ ਬਈ ਇਹਨੂੰ ਵੀ।
ਇਹਦੀ ਡਿਮਾਂਡ ਵੀਰੇ ਆਪਾਂ ਕੀ ਕਰਦੇ ਆ?
ਇਹਦਾ ਬਾਈ ਬਵੰਜਾ ਹਜ਼ਾਰ ਕਰਦੇ ਆ, ਮਾਨਤਾਨ ਕਰ ਦਾਂਗੇ।
ਅੱਛਾ, ਬਹੁਤ ਲੈ ਮਿੱਤਰੋ, ਬਹੁਤ ਹੀ ਵਾਜਬ ਜਿਹੇ ਰੇਟ ਨੇ ਬਾਈ ਦੇ ਅੱਜ। ਤੁਹਾਨੂੰ ਪਤਾ ਔਨ ਹੀਟ ਕੱਟੀ ਬਵੰਜਾ ਹਜ਼ਾਰ ਦੀ ਤੇ ਸਮੀ ਪਲੀ ਪੂਰੀ ਤੇ ਮਾਂ ਦਾ ਰਿਕਾਰਡ ਅਠਾਰਾਂ ਕਿਲੋ।
ਇਹਦਾ ਬਾਈ ਭਲਾ ਜਾਂਦਾ ਅਗਲਾ ਟੀਕਾ ਲਵਾ ਲਵੇ।
ਗੱਲ ਸਹੀ ਆ ਬਈ, ਔਨ ਹੀਟ ਜਾਣ ਸਰ ਜੇ ਟੀਕਾ ਭਰਾ ਲਿਓ।
ਹਾਂ ਹਾਂ,
ਤੇ ਅੱਗੇ ਆ ਗਈ ਤਿੰਨ ਨੰਬਰ ਕੱਟੀ ਬਈ। ਇਹਦੀ ਹਾਈਟ ਇਹਨਾਂ ਨਾਲੋਂ ਵੀ ਉੱਚੀ ਆ ਨਾ।
ਇਹ ਤਾਂ ਬਾਈ ਨਗੀਨਾ ਹੀ ਆ, ਆਪਾਂ ਨੂੰ ਉਹਨਾਂ ਨੇ ਅਰਜਨ ਕੁੰਗੜ ਦੀ ਕਹਿ ਕੇ ਦਿੱਤੀ ਆ ਤੇ ਇਹਦੇ ਬਾਈ ਟੀਕਾ ਲੱਗਿਆ ਹੈਗਾ, ਆਪਾਂ ਖਾਲੀ ਕਰਕੇ ਦੇਣੀ ਹੈਗੀ।
ਅੱਛਾ, ਕਿੰਨਾ ਟਾਈਮ ਹੋ ਗਿਆ ਸੀਮਨ ਲੱਗੇ ਨੂੰ?
ਠੀਕ ਹੈ, ਇਹਦੇ ਸਤਾਈ ਦਿਨ ਹੋ ਗਏ ਅੱਜ।
ਲੈ ਮਿੱਤਰੋ, ਸਤਾਈ ਦਿਨਾਂ ਦਾ ਹੋ ਗਿਆ ਸੀਮਨ ਲੱਗਿਆ, ਦੋ ਚਾਰ ਦਿਨਾਂ ਨੂੰ ਕਿੱਟ ਨਾਲ ਅਗਲਾ ਚੈੱਕ ਕਰ ਸਕਦਾ ਨਾ।
ਹਾਂ ਹਾਂ ਹਾਂ, ਖੀਰੀ ਆ ਬਾਈ, ਇੱਕੋ ਦੰਦ ਹਜੇ ਇਹਨੇ ਤੋੜਿਆ, ਖੀਰ ਗੋਈ ਆ ਇਹ ਕੱਟੀ।
ਦੇਖ ਲਓ ਮਿੱਤਰੋ, ਸਿੰਗ ਦੇਖ ਲਓ, ਜਮੇ ਰਿੰਗ ਲੱਗਿਆ ਜਿਹਨੂੰ ਆਪਾਂ ਕਹਿ ਦਿੰਦੇ।
ਹਾਂ ਹਾਂ,
ਕੁਆਲਿਟੀ ਪੂਰੀ ਚੰਗੀ, ਬੂਥ ਲੰਬੀ, ਹਾਈਟ ਦੀ ਬਹੁਤ ਜ਼ਿਆਦਾ ਚੰਗੀ, ਬਾਡੀ ਇਹਦੀ ਵੀ ਪੂਰੀ ਚੌੜੀ ਹੈ।
ਝੋਲੀ ਝੋਲੀ ਦਿਖਾ ਦੇ ਬਾਈ,
ਝੋਲੀ ਤੇ ਮਾਰਦੇ ਕੈਮਰਾ। ਇੱਕ ਖਾਸੀਅਤ ਹੋਰ ਹੈ, ਜੈਡ ਬਲੈਕ ਜਮੀ ਪੂੰਛ ਤੇ ਆਹ ਦੇਖ ਲਓ ਮਿੱਤਰੋ, ਪੂੰਛ ਜੈਡ ਬਲੈਕ, ਗੂਠੇ ਵਰਗੇ ਥਾਨੇ, ਹਾਈਟ ਬਹੁਤ ਜ਼ਿਆਦਾ ਲੰਬੀ।
ਸਾਰੀ ਜੈਡ ਬਲੈਕ ਹੋਊ ਬਾਈ, ਪੂਛ ਪਾਛ ਸਾਰੀ ਦਿਖਾ ਦੇ। ਹਾਂ
ਕਿਰਾ ਇਹਨੂੰ ਵੀ ਤੋੜ ਕੇ ਦਿਖਾ ਦੇ ਬਾਈ। ਕੁਆਲਿਟੀ ਬਹੁਤ ਹੀ ਜ਼ਿਆਦਾ ਬਾਈ ਲਵੇ ਅੱਜ ਬਾ ਕਮਾਲ ਹੈ, ਰੇਟ ਵੀ ਬਹੁਤ ਵਾਜਬ ਨੇ। ਲੈ ਕਰਾਂ ਇਹਨੂੰ ਖੋਲ ਕੇ ਦਿਖਾ ਦੇ ਕਰਾਂ ਬਾਈ, ਪੂਰੀ ਵਧੀਆ ਕੁਆਲਿਟੀ ਚ ਆ ਗਈ ਇਹ ਵੀ।
ਚੱਲ ਪੁੱਤ, ਨਗੀਨਾ ਹੀ ਆ ਬਾਈ, ਸਿੰਗੀ ਸੁੰਗੀ ਤੇ ਮਾਰਦੀ ਟਿਕਾ ਕੇ ਕੈਮਰਾ।
ਹਾਂ, ਕੁਆਲਿਟੀ ਬਾਈ ਲਵੇ ਸਾਰੀ ਉਹ ਟੌਪ ਤੋਂ ਟੌਪ ਹੀ ਹੈ, ਐ ਨਹੀਂ ਹੈਗਾ ਵੀ ਨਾਗੂ ਹੀ ਇਕੱਠੇ ਕਰੇ ਉਹਨੇ, ਪੂਰੀ ਟੌਪ ਦੀ ਬਰੀਡ ਹੈ।
ਪੁੜਾ ਪੜਾ ਦਿਖਾ, ਜਮਾ ਝੋਟੇ ਵਰਗੀ ਆ।
ਗੱਲ ਸਹੀ ਆ ਬਾਈ, ਹਾਈਟ ਹੂਈਟ ਬਹੁਤ ਕਰ ਗਈ ਨਾ।
ਹੂੰ ਹੂੰ
ਲੈ ਮੋੜ ਲਿਆ ਬਾਈ ਇਹ ਵੀ ਮਿੱਤਰੋ।
ਦਿਖਾ ਦੇ, ਫੇਸ ਫੂਸ ਦਿਖਾ ਦੇ ਬਾਈ।
ਗੱਲ ਸਹੀ ਆ ਬਾਈ, ਰਿੰਗ ਸਿੰਗ ਲੱਗਿਆ, ਬੂਥ ਪੂਰੀ ਲੰਬੀ ਆ ਗਈ, ਜੈਡ ਬਲੈਕ ਚ ਆ ਗਈ। ਆ ਜਿਹੜੀ ਲੂਈ ਜੀ ਆ ਤਾਂ ਛੇ ਕੁ ਮਹੀਨਿਆਂ ਚ ਝੜ ਜੂ, ਹਜੇ ਬੱਚਾ ਨਾ,
ਹਾਂ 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 ਬਈ, ਇਹ ਤਾਂ ਹਜੇ ਖੀਰੀ ਆ ਨਾ।
ਹਜੇ ਤਾਂ ਇਹਨੇ ਬੰਨ ਹੈ ਬਾਈ।
ਹਾਂ, ਹਜੇ ਤਾਂ ਇਹਨੇ ਬਣਨਾ। ਚੱਲ ਪੁੱਤੇ।
ਸਤਾਈ ਦਿਨ ਹੋ ਗਏ ਸੀਮਨ ਲੱਗੇ ਨੂੰ, ਕਿਸੇ ਨੇ ਚੈੱਕ ਕਰਨੀ ਹੈ ਕਿੱਟ ਨਾਲ ਮਹੀਨੇ ਕੁ ਡੇਢ ਕੁ ਦੀ ਹੋ ਜਾਂਦੀ ਹੈ ਚੈੱਕ ਨਾ।
ਹਾਂ ਹਾਂ, ਹੋ ਜਾਂਦੀ ਆ, ਹੋ ਜਾਂਦੀ। ਬਾਕੀ ਬਈ ਆਪਾਂ ਖਾਲੀ ਕਰਕੇ ਗਾਂਹ ਤੋਂ ਲਈ ਆ, ਖਾਲੀ ਕਰਕੇ ਦੇਣੀ ਆ, ਉਹ ਅਗਲੇ ਦੀ ਕਿਸਮਤ ਆ।
ਹਾਂ, ਇਹਦੀ ਡਿਮਾਂਡ ਕੀ ਕਰਦੇ ਆ ਬਈ ਆਪਾਂ?
ਡਿਮਾਂਡ ਇਹ ਦੇ ਦਾਂਗੇ ਆਪਾਂ ਸਤਵੰਜਾ ਹਜ਼ਾਰ ਦੀ ਦੇ ਦਾਂਗੇ।
ਲੈ ਮਿੱਤਰੋ, ਇਹ ਵੀ ਜਮੀ ਵਾਜਬ ਜਿਹੇ ਰੇਟ 'ਚ। ਤੁਹਾਨੂੰ ਪਤਾ ਕੱਟੀਆਂ ਦੀ ਡਿਮਾਂਡ ਬਹੁਤ ਜ਼ਿਆਦਾ, ਰੇਟ ਬਹੁਤ ਜ਼ਿਆਦਾ ਨੇ। ਜਿਹੜੇ ਹਿਸਾਬ ਨਾਲ ਕੱਟੀ ਦੀ ਕੁਆਲਿਟੀ ਹੈ, ਸਤਵੰਜਾ ਹਜ਼ਾਰ ਕੋਈ ਜ਼ਿਆਦਾ ਨਹੀਂ। ਰਿੰਗ ਸਿੰਗ ਚ ਆ ਗਈ, ਜੈਡ ਬਲੈਕ ਆ ਗਈ ਹੈ ਨਾ ਬਾਈ। ਨਹੀਂ ਲੋਕ
ਇਹਦਾ ਬਾਈ ਦੋ ਦੋ ਤੋਂ ਉੱਤੇ ਹੀ ਲੰਘੂਗੀ ਜਦੇ ਤਿਆਰ ਹੋ ਗਈ ਕਰਮ ਵਾਲੀ।
ਜਿੱਦੇ ਤਿਆਰ ਹੋ ਗਈ ਕਰਮ ਵਾਲੀ।
ਹਾਂ, ਦੋ ਤੋਂ ਪਲੱਸ ਹੀ ਹੋਊਗੀ ਇਹ।
ਗੱਲ ਸਹੀ ਆ ਬਾਈ, ਕੁਆਲਿਟੀ ਦੱਸ ਰਹੀ ਹੈ, ਪੂਰੀ ਟੌਪ ਦੀ ਕੁਆਲਿਟੀ ਹੈ ਮਿੱਤਰੋ।
ਹਾਂ ਹੂੰ
ਬਾਈ ਲਵੇ ਅੱਜ ਤਿੰਨ ਨਗ ਨੇ ਤੇ ਤਿੰਨੇ ਟੌਪ ਦੇ ਨੇ।
ਹਾਂ
ਲੈ ਬਾਈ, ਹੁਣ ਕਿਰਾਂ ਆਪਦਾ ਫੋਨ ਨੰਬਰ ਤੇ ਪ੍ਰੋਪਰ ਐਡਰੈਸ ਜਾਂ ਸਮਝਾ ਦੇ ਸਾਰਿਆਂ ਨੂੰ ਬਾਈਆਂ ਨੂੰ।
ਬਈ ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਨਾਮ ਮੇਰਾ ਸੇਵਕ ਹੈ ਜੀ। ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਇਕਤਾਲੀ ਜ਼ੀਰੋ ਚੁਤਾਲੀ ਜ਼ੀਰੋ ਚਾਰ ਹੈ ਜੀ। ਇਹ ਬਰ ਹਾਂ, ਬਰਗਾੜੀ ਆਪਾਂ ਨੂੰ ਤਿੰਨ ਕਿਲੋਮੀਟਰ ਹੈ, ਜੈਤੋ ਮੰਡੀ ਪੰਜ ਕਿਲੋਮੀਟਰ ਹੈ ਜੀ।
ਆਪਣੇ ਲਵੇ ਅਕਸਰ ਹੀ ਆਪਣੇ ਲਈ ਕਿੰਨੀਆਂ ਕੱਟੀਆਂ ਖੜੀਆਂ ਰਹਿੰਦੀਆਂ ਨੇ
ਆਪਣੇ ਕੋਲੇ ਪੰਜ ਸੱਤ ਨਗ ਹੁੰਦੇ ਹੀ ਆ, ਹੁੰਦੀਆਂ ਵੱਡੀਆਂ ਕੱਟੀਆਂ ਹੀ ਆ, ਆਪਾਂ ਛੋਟੀਆਂ ਥੋੜ੍ਹੀਆਂ ਘੱਟ ਲੈ।
ਹੁੰਦੀਆਂ, ਪਰ ਟੌਪ ਦੀਆਂ ਨੇ।
ਹਾਂ, ਹੁੰਦੀਆਂ ਨਗੀਨੇ ਪੀਸ ਹੀ ਆਪਣੇ ਕੋਲੇ।
ਲੈ ਮਿੱਤਰੋ, ਬਾਈ ਨੂੰ ਕਰ ਲਿਓ ਸੰਪਰਕ, ਸਕਰੀਨ ਤੇ ਵੀ ਨੰਬਰ ਚੱਲ ਰਿਹਾ ਹੈ।
ਹਾਂ।
ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ ਬਾਈ ਸਾਰਿਆਂ ਦਾ।